ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਬੈਠੇ ਹੋਏ ਨੇ, ਚਾਹੇ ਉਹ ਖਨੌਰੀ ਬਾਰਡਰ ਹੋਵੇ ਜਾਂ ਫਿਰ ਸ਼ੰਭੂ ਬਾਰਡਰ ਤੇ। ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਹਾਲਾਂਕਿ ਤਿੰਨ ਵਾਰ ਦਿੱਲੀ ਕੂਚ ਕੀਤਾ ਗਿਆ, ਪਰ ਉਹ ਉਹਨਾਂ ਦੀ ਕੋਸ਼ਿਸ਼ ਜਿਹੜੀ ਨਾਕਾਮ ਰਹੀ। ਤਾਂ ਉਸ ਦੇ ਵਿਚਕਾਰ ਹੀ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਉਧਰ ਸਰਵਨ ਸਿੰਘ ਪੰਧੇਰ ਨਿਤ ਨਵੀਆਂ ਰਣਨੀਤੀਆਂ ਘੜਦੇ ਨਜ਼ਰ ਆ ਰਹੇ ਨੇ, ਪਰ ਇਸ ਦੇ ਵਿਚਕਾਰ ਇਹ ਚਰਚਾ ਛਿੜ ਗਈ ਹੈ ਕਿ ਰਵਨੀਤ ਸਿੰਘ Bittu ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਕਿਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ, ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਸਾਹਮਣੇ ਆਈ ਕਿ ਜਿਹੜੇ ਕੇਂਦਰੀ ਮੰਤਰੀ ਨੇ ਰਵਨੀਤ ਸਿੰਘ Bittu, ਉਹਨਾਂ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਕਿਉਂਕਿ ਕਿਸਾਨ ਨੇ ਲਗਾਤਾਰ ਬਾਰਡਰ ਤੇ ਡਟੇ ਹੋਏ ਨੇ ਤੇ ਜਦੋਂ ਉਹਨਾਂ ਤੋਂ ਕੋਈ ਕੇਂਦਰ ਵੱਲੋਂ ਰਿਸਪਾਂਸ ਆਉਂਦਾ ਨਹੀਂ ਨਜ਼ਰ ਆ ਰਿਹਾ ਤਾਂ ਗੁੱਸਾ ਉਹਨਾਂ ਦਾ ਫੁੱਟਣਾ ਉਹ ਜਾਇਜ਼ ਹੈ। ਤਾਂ ਜਦੋਂ ਰਵਨੀਤ Bittu ਵੱਲੋਂ ਪਹਿਲਾਂ ਵੀ ਬਿਆਨ ਦਿੱਤਾ ਗਿਆ ਸੀ ਕਿ ਕਿਸਾਨ ਮੈਨੂੰ ਬੁਲਾਉਣ, ਮੈਂ ਨੰਗੇ ਪੈਰੀਂ ਆਊਂਗਾ, ਮੈਂ ਗੱਲ ਕਰਨ ਲਈ ਤਿਆਰ ਹਾਂ, ਤੁਸੀਂ ਤਿਆਰ ਹੋਵੋ। ਤਾਂ ਇਸ ਵਾਰ ਵੀ ਉਹਨਾਂ ਦੇ ਵੱਲੋਂ ਅਜਿਹਾ ਹੀ ਕੋਈ ਬਿਆਨ ਦਿੱਤਾ ਗਿਆ। ਪ੍ਰੈਸ ਕਾਨਫਰੰਸ ਕਰ ਰਹੇ ਸੀ ਤੇ ਇਸ ਦੌਰਾਨ ਉਹਨਾਂ ਨੇ ਕਿਹਾ ਕਿ ਜੋ ਧਰਨੇ ਤੇ ਕਿਸਾਨ ਬੈਠੇ ਨੇ, ਮੈਂ ਉਹਨਾਂ ਲਈ ਕੇਂਦਰ ਤੇ ਉਹਨਾਂ ਵਿਚਕਾਰ ਦਾ ਪੁਲ ਬਣਨ ਲਈ ਤਿਆਰ ਹਾਂ, ਮੇਰੇ ਨਾਲ ਗੱਲ ਕਰੋ, ਮੈਂ ਹਮਦਰਦੀ ਹੈ ਮੇਰੀ ਕਿਸਾਨਾਂ ਦੇ ਨਾਲ। ਤੇ ਇਸ ਦੇ ਨਾਲ ਉਹ ਜੋ ਲੀਡਰ ਉਹਨਾਂ ਦੇ ਜੋ ਹੱਕ ਦੇ ਵਿੱਚ ਆ ਰਹੇ ਨੇ ਕਿਸਾਨਾਂ ਦੇ, ਉਹਨਾਂ ਨੂੰ ਰਵਨੀਤ Bittu ਖਰੀਆਂ ਖਰੀਆਂ ਸੁਣਾਉਂਦੇ ਨਜ਼ਰ ਆਏ ਨੇ, ਕਿਉਂਕਿ ਉਹ ਕਹਿੰਦੇ ਕਿ ਜੇਕਰ ਤੁਸੀਂ ਨਾਲ ਖੜੇ ਹੋ ਤਾਂ ਇਹਨਾਂ ਦੇ ਨਾਲ ਵਰਤ ਤੇ ਵੀ ਤੁਸੀਂ ਬੈਠੋ, ਧਰਨੇ ਤੇ ਬੈਠੋ ਜੇਕਰ ਤੁਸੀਂ ਸਪੋਰਟ ਕਰ ਰਹੇ ਹੋ, ਲੇਕਿਨ ਤੁਸੀਂ ਸਿਰਫ ਆ ਕੇ ਇੱਕ ਗੇੜੀ ਲਾ ਕੇ ਚੱਲ ਜਾਂਦੇ ਹੋ। ਤੁਹਾਡੇ 'ਚ ਹਿੰਮਤ ਹੈ ਤਾਂ ਤੁਸੀਂ ਮਰਨ ਵਰਤ ਤੇ ਬੈਠੋ ਡੱਲੇਵਾਲ ਦੇ ਨਾਲ, ਤੇ ਕੇਂਦਰ ਦੇ ਤੇ ਉਹਨਾਂ ਦੇ ਵਿਚਕਾਰ ਕਿਤੇ ਨਾ ਕਿਤੇ ਉਹ ਪੁਲ ਬਣਦੇ। ਕਹਿੰਦੇ ਮੈਂ ਪੁਲ ਬਣ ਸਕਦਾ ਹਾਂ, ਤੁਸੀਂ ਇੱਕ ਵਾਰ ਹਾਮੀ ਭਰੋ, ਮੈਂ ਤਿਆਰ ਹਾਂ ਗੱਲਬਾਤ ਦੇ ਲਈ। Bittu ਪਹਿਲਾਂ ਵੀ ਕਹਿੰਦੇ ਨਜ਼ਰ ਆਏ ਸੀ ਤੇ ਹੁਣ ਫਿਰ ਤੋਂ ਬਿਆਨ ਆਇਆ। ਲੇਕਿਨ ਕਿਸਾਨਾਂ ਨੂੰ ਇਹ ਉਹਨਾਂ ਲਈ ਇਹ ਬਿਆਨ ਕਾਫੀ ਨਹੀਂ ਹੈ, ਕਿਉਂਕਿ ਬਿਆਨ ਤਾਂ ਮੰਤਰੀਆਂ ਦੇ ਬਾਰ-ਬਾਰ ਭਾਜਪਾ ਵਾਲਿਆਂ ਦੇ ਬਦਲ ਰਹੇ। ਕੋਈ ਕਹਿੰਦਾ ਕਿ ਗੱਡੀ 'ਚ ਜਾਓ, ਕੋਈ ਕਹਿੰਦਾ ਪੈਦਲ ਜਾਓ। ਤਾਂ ਇਸ ਕਰਕੇ ਕਿਤੇ ਨਾ ਕਿਤੇ ਕਿਸਾਨਾਂ ਦਾ ਜੋ ਭਰੋਸਾ ਹੈ ਭਾਜਪਾ ਤੋਂ ਉਹ ਉੱਠਦਾ ਤਾਂ ਨਜ਼ਰ ਆ ਰਿਹਾ। ਉਦੋਂ ਹੀ ਮੀਟਿੰਗ ਲਈ ਉਹ ਮੈਨੂੰ ਲੱਗਦਾ ਕਿ ਉਹ ਹਾਮੀ ਭਰਨਗੇ ਜਾਂ ਉਹਨਾਂ ਨੂੰ ਜਦੋਂ ਕੋਈ ਜੋ ਅਧਿਕਾਰੀ ਆਏਗਾ ਕੇਂਦਰ ਦਾ, ਕੋਈ ਵੱਡਾ ਅਧਿਕਾਰੀ, ਉਦੋਂ ਹੀ ਉਹਨਾਂ ਨੂੰ ਤਸੱਲੀ ਹੋਏਗੀ ਕਿ ਹਾਂ ਸੱਚੀ ਮੀਟਿੰਗ ਲਈ ਸੱਦਾ ਹੈ। ਤੇ ਇਸ ਤੋਂ ਬਾਅਦ ਜਦੋਂ Bittu ਦਾ ਬਿਆਨ ਆਇਆ ਤਾਂ ਕਿਸਾਨ ਜੋ ਪੰਧੇਰ ਨੇ ਕਿਸਾਨ ਆਗੂ, ਉਹ ਭੜਕਦੇ ਨਜ਼ਰ ਆਏ ਤੇ ਉਹ ਕਹਿੰਦੇ ਕਿ ਜੇਕਰ ਤੁਹਾਨੂੰ ਇੰਨੀ ਕਿਸਾਨਾਂ ਦੀ ਪਰਵਾਹ ਹੈ ਤਾਂ ਤੁਸੀਂ ਅਸਤੀਫਾ ਦੇ ਦਿਓ, ਕਿਉਂਕਿ ਪਹਿਲਾਂ ਵੀ Bittu ਹੋਰੇ ਕਹਿੰਦੇ, ਪੰਧੇਰ ਹੋਰੇ ਕਹਿੰਦੇ ਨਜ਼ਰ ਆਉਂਦੇ ਨੇ ਕਿ Bittu ਸਿਰਫ ਬਿਆਨਬਾਜ਼ੀ ਕਰਦਾ ਹੈ, ਏਦਾਂ ਉੱਦਾਂ। ਮਤਲਬ ਪਹਿਲਾਂ ਵੀ ਜਦੋਂ Bittu ਬਿਆਨ ਦਿੰਦੇ ਨੇ ਤਾਂ ਉਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਫੁੱਟਦਾ ਹੈ। ਤੇ ਇਸ ਵਾਰ ਤਾਂ ਕਿਸਾਨਾਂ ਨੇ ਵੱਡੀ ਮੰਗ ਰੱਖ ਦਿੱਤੀ ਕਿ ਤੁਸੀਂ ਅਸਤੀਫਾ ਦੇ ਦਿਓ, ਜੇ ਸਾਡੇ ਲਈ ਕੁਝ ਕਰਨਾ ਹੈ ਤਾਂ ਤੁਸੀਂ ਅਸਤੀਫਾ ਦੇ ਦਿਓ।
ਜੀ ਬਿਲਕੁਲ ਸੁਪ੍ਰਿਆ, ਜਿਸ ਤਰੀਕੇ ਦੇ ਨਾਲ ਅਸਤੀਫੇ ਦੀ ਮੰਗ ਹੋ ਰਹੀ ਹੈ ਤਾਂ ਲਗਾਤਾਰ ਲੀਡਰ ਜਿਹੜੇ, ਜੇਕਰ ਲੀਡਰਾਂ ਦੀ ਗੱਲ ਕਰੀਏ, ਭਾਵੇਂ ਉਹ ਬੀਜੇਪੀ ਦੇ ਹੋਣ ਜਾਂ ਕਿਸੇ ਵੀ ਪਾਰਟੀ ਦੇ ਹੋਣ, ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਾਂਗਰਸ ਦੇ ਕਈ ਲੀਡਰ ਪਹੁੰਚੇ ਹੋਏ ਸਨ, ਤਾਂ ਲਗਾਤਾਰ ਲੀਡਰ ਜਿਹੜੇ ਨੇ ਉਹ ਪਹੁੰਚ ਰਹੇ ਨੇ, ਪਰ ਕਿਤੇ ਨਾ ਕਿਤੇ ਮਸਲੇ ਹੱਲ ਹੁੰਦੇ ਨਜ਼ਰ ਨਹੀਂ ਆ ਰਹੇ। ਪਰ ਸਿਆਸਤਦਾਨਾਂ ਦੀ ਗੱਲ ਕਰੀਏ ਤਾਂ ਕਿਸਾਨੀ ਮੁੱਦੇ ਤੇ ਸਿਆਸਤ ਕਰ ਰਹੇ ਨੇ। ਅਕਾਲੀ ਦਲ ਦੀ ਗੱਲ ਕਰੀਏ, ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸੰਸਦ ਦੇ ਵਿੱਚ ਮੁੱਦਾ ਚੁੱਕਿਆ ਗਿਆ ਵੱਖ-ਵੱਖ ਲੀਡਰਾਂ ਦੇ ਵੱਲੋਂ, ਪਰ ਇਸ ਦੇ ਵਿਚਕਾਰ ਜਿੱਥੇ ਸਿਆਸਤ ਲਗਾਤਾਰ ਬਰਕਰਾਰ ਹੈ।
ਜੀ ਬਿਲਕੁਲ, ਜੇਕਰ ਗੱਲ ਕਰੀਏ ਕਿ ਜੋ ਉਪ ਰਾਸ਼ਟਰਪਤੀ ਨੇ ਦੇਸ਼ ਦੇ ਜਗਦੀਪ ਧਨਖੜ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਕਿਸਾਨਾਂ ਦੇ ਮਸਲੇ ਹੱਲ ਕਰੋ।
ਜੀ।
ਸ਼ਿਵਰਾਜ ਸਿੰਘ ਚੌਹਾਨ ਤੱਕ ਨੂੰ ਉਹਨਾਂ ਨੇ ਕਿਹਾ ਸੀਗਾ, ਲੇਕਿਨ ਉਪ ਰਾਸ਼ਟਰਪਤੀ ਤੱਕ ਦੀ ਗੱਲ ਜੀ ਜੋ ਹੈ ਅਣਗੌਲੀ ਕਰ ਦਿੱਤੀ ਗਈ, ਉਹਨਾਂ ਤੇ ਧਿਆਨ ਨਹੀਂ ਦਿੱਤਾ ਗਿਆ।
ਹੂੰ।
ਉਸ ਤੋਂ ਬਾਅਦ ਹੁਣ ਜੇਕਰ ਗੱਲ ਕਰੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਜੋ ਸੱਤਾਧਾਰੀ ਪਾਰਟੀ ਹੁੰਦੀ ਹੈ, ਉਹਦੇ ਅਗੇਂਸਟ ਜੋ ਵੀ ਖੜਾ ਹੁੰਦਾ ਹੈ, ਫਾਇਦਾ ਚੁੱਕਣ ਲਈ ਸਾਰੇ ਅੱਗੇ ਆਉਂਦੇ ਹੀ ਨੇ।
ਜੀ।
ਆਪਾਂ ਗੱਲ ਕਰੀਏ ਅਕਾਲੀ ਦਲ ਦੀ, ਕਾਂਗਰਸ ਦੀ, ਜਦੋਂ ਇਹ ਪਾਵਰ ਦੇ ਵਿੱਚ ਹੁੰਦੇ ਤਾਂ ਅੱਗੋਂ ਆਪ ਨੇ ਵੀ ਉਹੀ ਕੰਮ ਕਰਨਾ ਸੀ।
ਜੀ।
ਹਾਲਾਂਕਿ ਆਪ ਦੇ ਵੀ MP Malvinder Kang ਵੀ ਪਹੁੰਚੇ, ਉਹਨਾਂ ਨੇ ਹਾਲ ਚਾਲ ਜਾਣਿਆ। ਹਰ ਕਾਂਗਰਸ ਦੇ MP ਪਹੁੰਚੇ, ਅਕਾਲੀ ਦਲ ਨੇ ਸਦਨ 'ਚ ਮੁੱਦਾ ਚੁੱਕਿਆ, ਉਂਝ ਵੀ ਚੁੱਕ ਰਿਹਾ, ਉਹ ਵੀਡੀਓ ਸ਼ੇਅਰ ਕਰਦੇ ਰਹਿੰਦੇ ਨੇ।
ਜੀ।
ਲੇਕਿਨ ਕਿਤੇ ਨਾ ਕਿਤੇ ਇਹਨਾਂ ਦੇ ਜੋ ਬਿਆਨਾਂ ਦਾ ਪ੍ਰਭਾਵ ਪੈਂਦਾ ਨਜ਼ਰ ਤਾਂ ਨਹੀਂ ਆ ਰਿਹਾ, ਲੇਕਿਨ ਪੈਣਾ ਚਾਹੀਦਾ, ਕਿਉਂਕਿ ਵੱਡੇ ਵੱਡੇ ਲੀਡਰ ਹੁਣ ਜੋ ਹੈ ਕਿਸਾਨਾਂ ਦੇ ਸਮਰਥਨ 'ਚ ਆ ਰਹੇ ਨੇ। ਜੇਕਰ ਆਪਾਂ ਪੰਜਾਬੀ ਸਿਤਾਰਿਆਂ ਦੀ ਗੱਲ ਕਰੀਏ ਤਾਂ ਜਸ ਬਾਜਵਾ, ਹੈਪੀ ਰਾਏ ਕੋਟੀ ਨੇ ਇੰਸਟਾਗ੍ਰਾਮ ਤੇ ਪੋਸਟ ਪਾਈ, ਗੁਰੂ ਰੰਧਾਵਾ ਨੇ ਟਵੀਟ ਕੀਤਾ। ਇਸ ਤਰ੍ਹਾਂ ਮਤਲਬ ਉਹਨਾਂ ਨੂੰ ਸਮਰਥਨ ਹਰ ਪਾਸਿਓਂ ਮਿਲਦਾ ਨਜ਼ਰ ਆ ਰਿਹਾ ਹੈ, ਅੰਤਰਰਾਸ਼ਟਰੀ ਲੈਵਲ ਤੇ ਵੀ ਮਿਲਦਾ ਨਜ਼ਰ ਆ ਰਿਹਾ ਹੈ।
ਜੀ।
ਲੇਕਿਨ ਸਰਕਾਰਾਂ ਪਤਾ ਨਹੀਂ ਕਿਉਂ ਦੇਰੀ ਕਰ ਰਹੀਆਂ ਨੇ। ਹੋ ਸਕਦਾ ਵੀ ਇਹਨਾਂ ਸਾਰੀ ਚੀਜ਼ਾਂ ਤੋਂ ਬਾਅਦ ਜਦੋਂ ਉਹਨਾਂ ਤੇ ਜ਼ਿਆਦਾ ਪ੍ਰਭਾਵ ਪੈ ਜਾਵੇ ਤਾਂ ਹੋ ਸਕਦਾ ਮੀਟਿੰਗ ਲਈ ਸੱਦ ਲੈਣ, ਲੇਕਿਨ ਇਸ ਵਿਚਕਾਰ ਕਿਸਾਨ ਵੀ ਡਟੇ ਹੋਏ ਨੇ।
ਜੀ।
ਉਹਨਾਂ ਦੇ ਵੱਲੋਂ ਵੀ ਬਿਲਕੁਲ ਵੀ ਆਪਣੀ ਜੋ ਗੱਲ ਤੋਂ ਮੁੱਕਰਿਆ ਨਹੀਂ ਜਾ ਰਿਹਾ। ਉਹਨਾਂ ਨੇ ਕਿਹਾ ਹੈ ਕਿ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਡਿਸਾਈਡ ਕੀਤਾ ਕਿ ਅਸੀਂ ਨਹੀਂ ਹਟਾਂਗੇ ਤਾਂ ਨਹੀਂ ਹਟਾਂਗੇ। ਬਿਆਨਬਾਜ਼ੀਆਂ ਤਾਂ ਸ਼ੁਰੂ ਤੋਂ ਚੱਲ ਰਹੀਆਂ ਨੇ, ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਬਿਆਨਬਾਜ਼ੀਆਂ ਚੱਲ ਰਹੀਆਂ ਸੀ। ਲੇਕਿਨ ਕਿਸਾਨਾਂ ਨੂੰ ਜੋ ਵੀ ਲੀਡਰ ਪਹੁੰਚ ਰਹੇ ਨੇ, ਸਤਿਕਾਰ ਕਰ ਰਹੇ ਨੇ, ਲੇਕਿਨ ਉਹਨਾਂ ਨੂੰ ਵੀ ਪਤਾ ਹੈ ਕਿ ਰਾਜਨੀਤੀ ਦਾ ਇਹ ਵੀ ਇੱਕ ਹਿੱਸਾ ਹੈ। ਜੇਕਰ ਉਹ ਕੁਝ ਕਰਵਾ ਸਕਦੇ ਤਾਂ ਹੁਣ ਤੱਕ ਕਰਵਾ ਚੁੱਕੇ ਹੁੰਦੇ।
ਜੀ।
ਜਿਵੇਂ ਆਪਾਂ ਗੱਲ ਕਰੀਏ ਤਾਂ ਕਾਂਗਰਸ ਦੇ MP Sukhjinder Randhawa ਨੇ ਬਹੁਤ ਧਮਾਕੇਦਾਰ ਭਾਸ਼ਣ ਦਿੱਤਾ ਸਦਨ ਦੇ ਵਿੱਚ। ਉਸ ਤੋਂ ਬਾਅਦ ਪ੍ਰਤਾਪ ਬਾਜਵਾ ਪਹੁੰਚੇ, ਰਾਜਾ ਵੜਿੰਗ ਪਹੁੰਚੇ, ਇਸ ਤੋਂ ਇਲਾਵਾ ਕੋਟਲੀ ਪਹੁੰਚੇ।
ਜੀ।
ਸਾਰੇ ਪਹੁੰਚ ਤਾਂ ਰਹੇ ਨੇ ਧਰਨੇ ਤੇ, ਹਾਲ ਚਾਲ ਜਾਣ ਰਹੇ ਨੇ, ਲੇਕਿਨ ਸਰਕਾਰਾਂ ਤੇ ਇਹਦਾ ਦਬਾਅ ਪੈਂਦਾ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਸੁਪ੍ਰਿਆ, ਉਸ ਦੇ ਵਿਚਕਾਰ ਆਪਾਂ ਖਨੌਰੀ ਬਾਰਡਰ ਦੇ ਹਾਲ ਚਾਲ ਜਾਣਾਂਗੇ ਕਿ ਜਗਜੀਤ ਸਿੰਘ ਡੱਲੇਵਾਲ ਜੋ ਪਿਛਲੇ ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦੇ ਕੀ ਹਾਲਾਤ ਨੇ ਤੇ ਉਹਨਾਂ ਦੀ ਰਣਨੀਤੀ ਦੀ ਗੱਲ ਕਰੀਏ ਤਾਂ ਕੀ ਹੋ ਸਕਦੀ ਹੈ?
ਜੀ ਬਿਲਕੁਲ, ਗੱਲ ਕਰੀਏ ਤਾਂ ਡੱਲੇਵਾਲ ਦੀ ਹਾਲਾਤ ਤਾਂ ਬਹੁਤ ਨਾਜ਼ੁਕ ਨੇ, ਕਿਉਂਕਿ 22 ਦਿਨ ਹੋ ਚੁੱਕੇ ਨੇ। 22 ਦਿਨ ਘੱਟ ਨਹੀਂ ਹੁੰਦੇ, ਬਹੁਤ ਜ਼ਿਆਦਾ ਦਿਨ ਹੁੰਦੇ ਨੇ ਤੇ ਉਹ ਸਿਰਫ ਪਾਣੀ ਤੇ ਨੇ, ਤਾਂ ਉਹ ਸੋਚਿਆ ਜਾ ਸਕਦਾ ਕੀ ਹਾਲਾਤ ਹੋਣਗੇ।
ਹੂੰ।
ਉਹ ਜਦੋਂ ਵੀ ਖੜੇ ਹੁੰਦੇ ਨੇ ਤਾਂ ਉਹਨਾਂ ਨੂੰ ਬੰਦਿਆਂ ਦੀ ਲੋੜ ਹੁੰਦੀ ਹੈ ਸਹਾਰੇ ਦੀ, ਉਹ ਆਪਣੇ ਦਮ ਤੇ ਖੜੇ ਵੀ ਨਹੀਂ ਹੋ ਸਕਦੇ, ਸਿਰਫ ਪਏ ਰਹਿੰਦੇ ਨੇ ਉਹ ਸਾਰਾ ਦਿਨ। ਜਦੋਂ ਉਹਨਾਂ ਦਾ ਸਟੇਜ ਤੇ ਆਉਣ ਦਾ ਮਨ ਕਰਦਾ ਹੈ ਤਾਂ ਉਹਨਾਂ ਨੂੰ ਬੰਦੇ ਚੱਕ ਕੇ ਲਿਆਉਂਦੇ ਨੇ। ਤਾਂ ਬਹੁਤ ਜ਼ਿਆਦਾ ਦੇਖ ਕੇ ਜੋ ਹੈ ਉਹਨਾਂ ਦੀ ਹਾਲਤ ਸਭ ਨੂੰ ਮਤਲਬ ਤਰਸ ਆਉਂਦਾ ਹੈ, ਕਿਉਂਕਿ ਉਹ ਬਹੁਤ ਬਜ਼ੁਰਗ ਨੇ ਤੇ ਹੁਣ ਮਰਨ ਵਰਤ ਤੇ ਬੈਠੇ ਨੇ ਕਿਸਾਨਾਂ ਦੀਆਂ ਹੱਕਾਂ ਦੇ ਲਈ। ਲੇਕਿਨ ਸਰਕਾਰ ਜਦੋਂ ਕੁਝ ਮਤਲਬ ਇਸ ਤੇ ਜ਼ੋਰ ਦਿੰਦੀ ਨਹੀਂ ਨਜ਼ਰ ਆ ਰਹੀ ਤਾਂ ਹਰ ਕਿਸੇ ਦਾ ਦਿਲ ਟੁੱਟਦਾ ਹੈ, ਕਿਉਂਕਿ ਤਸਵੀਰਾਂ ਵੀ ਆਉਂਦੀਆਂ ਨੇ, ਉਹਨਾਂ ਦਾ ਪੋਤਾ ਆਇਆ ਹੁੰਦਾ, ਉਹਨਾਂ ਦੀ ਫੈਮਿਲੀ ਹੁੰਦੀ ਹੈ, ਉਹਨਾਂ ਦੀ ਭੈਣਾਂ ਆਉਂਦੀਆਂ ਨੇ, ਜੋ ਵੀ ਆਉਂਦਾ ਉੱਥੇ ਤਸਵੀਰਾਂ ਦੇਖ ਕੇ ਹਰ ਕੋਈ ਭਾਵੁਕ ਹੋ ਜਾਂਦਾ ਹੈ, ਕਿਉਂਕਿ ਹੋਣਾ ਬਣਦਾ ਵੀ ਹੈ।
ਜੀ।
ਤੇ ਲੇਕਿਨ ਜੇ ਦੇਖਿਆ ਜਾਵੇ ਤਾਂ ਅਗਲੀ ਰਣਨੀਤੀ ਦੇ ਲਈ ਹਾਂਜੀ ਕੱਲ੍ਹ ਜੋ 18 ਤਰੀਕ ਹੈ, ਤਾਂ ਕੱਲ੍ਹ ਕਿਸਾਨਾਂ ਨੇ ਐਲਾਨ ਕੀਤਾ ਸੀ 2-3 ਦਿਨ ਪਹਿਲਾਂ, ਜਦੋਂ ਦਿੱਲੀ ਕੂਚ ਉਹਨਾਂ ਦਾ ਤੀਜਾ ਅਸਫਲ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਹੁਣ ਅਸੀਂ ਰੇਲ ਰੋਕਾਂਗੇ, 12 ਤੋਂ ਲੈ ਕੇ 3 ਵਜੇ ਤੱਕ 3 ਘੰਟਿਆਂ ਲਈ ਰੇਲਾਂ ਰੋਕੀਆਂ ਜਾਣਗੀਆਂ ਤੇ ਜੋ ਹੈ ਕਿਸਾਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਅੱਗੇ ਦੇਖਾਂਗੇ ਦਿੱਲੀ ਕੂਚ ਲਈ, ਕਿਉਂਕਿ ਤਿੰਨ ਵਾਰ ਜੋ ਹੈ ਉਹਨਾਂ ਤੇ ਬੁਰੀ ਤਰ੍ਹਾਂ ਤਸ਼ੱਦਦ ਹੋਇਆ ਹੈ।
ਹੂੰ। ਹੂੰ। ਹੂੰ।
ਗੋਲੀ ਵੀ ਚਲਾਉਣ ਦੀ ਇੱਥੇ ਤੱਕ ਕਿ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਸਿੱਧੀ ਸਿੱਧੀ ਗੋਲੀ ਚਲਾਈ ਹੈ ਹਰਿਆਣਾ ਪੁਲਿਸ ਨੇ। ਇਸ ਤੋਂ ਇਲਾਵਾ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਉਹਨਾਂ ਤੇ ਜੋ ਹੈ ਮਿਰਚ ਵਾਲੇ ਸਪਰੇਅ ਮਾਰੇ ਗਏ। ਮਿਰਚ ਵਾਲੇ ਸਪਰੇਅ ਦੇ ਅੱਖਾਂ ਦੇ ਵਿੱਚ ਕਿੰਨੀ ਪ੍ਰੋਬਲਮ ਕਰ ਸਕਦਾ ਹੈ, ਆਪਾਂ ਸੋਚ ਸਕਦੇ ਹਾਂ। ਤੇ ਇਸ ਦੇ ਨਾਲ ਕੱਲ੍ਹ ਹੁਣ ਕਿਸਾਨਾਂ ਨੇ ਸੱਦਾ ਤਾਂ ਦਿੱਤਾ ਹੈ ਕਿ ਕੱਲ੍ਹ ਰੇਲ ਰੋਕੀਆਂ ਜਾਣਗੀਆਂ, ਲੇਕਿਨ ਇਹ ਤੇ ਵੀ ਇਹ ਦੇਖਿਆ ਜਾ ਸਕਦਾ ਕਿ ਰੇਲ ਜਦੋਂ ਰੋਕਣਗੇ ਤਾਂ ਆਮ ਲੋਕ ਖੱਜਲ ਖੁਆਰ ਹੋਣਗੇ, ਕਿਉਂਕਿ ਪਹਿਲਾਂ ਵੀ ਰੋਕੀਆਂ ਗਈਆਂ ਨੇ। ਪਰ ਮੈਨੂੰ ਲੱਗਦਾ ਕਿ ਸਰਕਾਰਾਂ ਨੂੰ ਜਦੋਂ ਤੱਕ ਉਹਨਾਂ ਨੂੰ ਕਦੋਂ ਕੋਈ ਪ੍ਰੋਬਲਮ ਨਹੀਂ ਆਉਂਦੀ, ਉਦੋਂ ਤੱਕ ਉਹ ਗੱਲ ਨਹੀਂ ਸੁਣਨਗੇ। ਜਦੋਂ ਰੇਲਾਂ ਰੋਕਣਗੇ, ਪਹਿਲਾਂ ਵੀ ਆਪਾਂ ਦੇਖਿਆ ਜਦੋਂ ਰੇਲ ਰੋਕਦੇ ਆ, ਬੱਸਾਂ ਰੁਕਦੀਆਂ ਨੇ, ਤਾਂ ਲੋਕ ਕਿਸਾਨਾਂ ਨੂੰ ਕਿਤੇ ਨਾ ਕਿਤੇ ਕੋਸਦੇ ਨਜ਼ਰ ਆਉਂਦੇ ਨੇ। ਤੇ ਕੱਲ੍ਹ ਵੀ ਅਜਿਹੀ ਸਥਿਤੀ ਬਣ ਸਕਦੀ ਹੈ, ਤਸਵੀਰਾਂ ਸਾਹਮਣੇ ਆ ਸਕਦੀਆਂ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ ਆਈ ਹੈ ਕਿ ਕੱਲ੍ਹ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ ਐਸਕੇਐਮ ਦੇ ਵੱਲੋਂ, ਚੰਡੀਗੜ੍ਹ 'ਚ ਬੈਠਕ ਹੋਣੀ ਹੈ ਤੇ ਅਗਲੀ ਰਣਨੀਤੀ ਜੋ ਹੋਣੀ ਹੈ ਉਸ ਬਾਰੇ ਉਹ 'ਤੇ ਚਰਚਾ ਹੋ ਸਕਦੀ ਹੈ। ਤੇ 2 ਵਜੇ ਮੀਟਿੰਗ ਹੋਏਗੀ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ, ਤੇ ਦੇਖਣਾ ਹੋਵੇਗਾ ਕਿ ਇਸ ਮੀਟਿੰਗ ਦੇ ਵਿੱਚ ਕੀ ਵਿਚਾਰ ਵਟਾਂਦਰਾ ਹੁੰਦਾ ਹੈ ਤੇ ਅੱਗੇ ਕੀ ਰਣਨੀਤੀ ਬਣਦੀ ਹੈ, ਉਹ ਕੱਲ੍ਹ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਜਾਵੇਗਾ।
ਬਿਲਕੁਲ, ਤਾਂ ਲਗਾਤਾਰ ਹੁਣ ਰਵਨੀਤ ਸਿੰਘ ਬਿੱਟੂ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਰਵਨੀਤ ਬਿੱਟੂ ਇਹ ਕਹਿੰਦੇ ਨਜ਼ਰ ਆ ਰਹੇ ਸਨ ਕਿ ਕਿਸਾਨ ਸਾਡੇ ਨਾਲ ਗੱਲਬਾਤ ਕਰਨ। ਹਾਲਾਂਕਿ ਦੂਜੇ ਪਾਸੇ ਕਿਸਾਨ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ Modi ਸਰਕਾਰ ਸਾਡੇ ਨਾਲ ਗੱਲਬਾਤ ਕਰੇ, ਮੀਟਿੰਗ ਕਰੇ ਤਾਂ ਜੋ ਮਸਲੇ ਹੱਲ ਹੋ ਜਾਣ, ਪਰ ਇਸ ਦੇ ਵਿਚਕਾਰ ਕਿਤੇ ਵੀ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਤੇ ਕਿਸਾਨ ਲਗਾਤਾਰ ਬਾਰਡਰਾਂ ਤੇ ਜਿਹੜੇ ਨੇ ਡਟੇ ਹੋਏ ਨੇ।